ਪ੍ਰਿੰਸੀਪਲ ਸਤਬੀਰ ਸਿੰਘ ਜੀ ਰਾਈਟਰ ਨੇ, ਉਹਨਾਂ ਨੇ ਗੱਲ ਲਿਖੀ, ਕਹਿੰਦੇ ਭਾਈ ਜੇਠਾ ਜੀ ਦਾ ਜਿਹੜਾ ਪਾਲਣ ਪੋਸ਼ਣ ਹੈ ਨਾ, ਉਹ ਇੰਨੇ ਸਵੱਛ ਵਾਤਾਵਰਨ ਵਿੱਚ ਹੋਇਆ ਕਿ ਬਚਪਨ ਤੋਂ ਹੀ ਪਿਆਰੇ ਪ੍ਰਮਾਤਮਾ ਦੇ ਨਾਲ ਪਿਆਰ ਦਾ ਸਬਕ ਉਹਨਾਂ ਦੇ ਪੱਲੇ ਬੱਝਿਆ ਹੋਇਆ ਸੀ। ਕਹਿੰਦੇ ਉਹ ਬੜੇ ਅਡੋਲ ਤੇ ਧਰਮ ਦਾ ਰੂਪ ਸਨ। ਵੰਡ ਕੇ ਛਕਣਾ ਜਾਂ ਆਪਣੇ ਪੱਲਿਓਂ ਕਿਸੇ ਨੂੰ ਦੇਣਾ, ਇਹ ਤੇ ਜਨਮ ਤੋਂ ਹੀ ਉਹਨਾਂ ਦੇ ਨਾਲ ਸੀ। ਆਖਰੀ ਗੱਲ ਜਿਹੜੀ ਬੜੇ ਕਮਾਲ ਦੀ ਹੈ ਵੀ ਜਦੋਂ ਵੀ ਕਦੇ ਕੋਈ ਲੋੜਵੰਦ ਦਿਸਦਾ ਸੀ ਤੇ ਬਾਹੋਂ ਫੜ ਕੇ ਪਿਤਾ ਜੀ ਕੋਲ ਲੈ ਆਉਂਦੇ ਸੀ ਵੀ ਇਹਦੀ ਜਿਹੜੀ ਹੈ ਨਾ ਲੋੜ ਪੂਰੀ ਕੀਤੀ ਜਾਵੇ, ਇਹਨੂੰ ਕੱਪੜਾ ਚਾਹੀਦਾ, ਇਹਨੂੰ ਰੋਟੀ ਚਾਹੀਦੀ, ਇਹਨੂੰ ਘਰ ਦੇ ਅੰਦਰ ਦਵਾ ਦਾਰੂ ਲਈ ਕੁਛ ਚਾਹੀਦਾ। ਇਹ ਨੇਕ ਸੁਭਾਅ ਭਾਈ ਜੇਠਾ ਜੀ ਨੂੰ ਉਸ ਸਵੱਛ ਵਾਤਾਵਰਨ ਵਿੱਚ ਮਿਲਿਆ, ਜਿਸ ਵਾਤਾਵਰਨ ਵਿੱਚ ਇਤਿਹਾਸ ਲਿਖਦਾ ਹੈ ਕਿ ਪਿਤਾ ਜੀ ਦਾ ਨਾਂ ਹਰਦਾਸ ਐਵੇਂ ਨਹੀਂ ਸੀ। ਉਹ ਵਾਕਈ ਪਿਆਰੇ ਪਰਮਾਤਮਾ ਦੇ ਦਾਸ ਸਨ, ਚਾਕਰ ਸਨ। ਮਾਤਾ ਜਿਨ੍ਹਾਂ ਦੀ ਆਪਾਂ ਦਾਦੀ ਦੀ ਗੱਲ ਕੀਤੀ, ਬੀਬੀ ਕਰਮੋ ਜੀ, ਪਰ ਲੋਕ ਉਹਨਾਂ ਨੂੰ ਜਸਵੰਤੀ ਆਖਦੇ ਸੀ। ਇਹ ਦਾਦੀ ਦੀ ਕਰਨੀ ਦਾ ਫਲ ਸੀ, ਇਦਾਂ ਦੇ ਕੰਮ ਸੀ। ਕਹਿੰਦੇ ਇੰਨਾ ਜਸ ਕਮਾਇਆ, ਇੰਨਾ ਜਸ ਖੱਟਿਆ, ਲੋਕ ਉਹਨਾਂ ਨੂੰ ਕਰਮੋ ਜਾਂ ਕਰਮੀ ਦੇ ਨਾਂ ਤੋਂ ਨਹੀਂ ਸੀ ਜਾਣਦੇ। ਲੋਕ ਉਹਨਾਂ ਦੀਆਂ ਸਿਫਤਾਂ ਕਰਕੇ ਕਿਹਾ ਕਰਦੇ ਸੀ, ਇਹ ਸਿਫਤਾਂ ਵਾਲੀ ਹੈ, ਇਹ ਜਸਵੰਤੀ ਹੈ। ਇਸ ਕਰਕੇ ਲੋਕ ਉਹਨਾਂ ਨੂੰ ਜਸਵੰਤੀ ਆਖਦੇ ਸੀ। ਜਦੋਂ ਕਿਤੇ ਅਸੀਂ ਘਰਾਂ ਦੇ ਅੰਦਰ ਦਾਦੀ ਜਾਂ ਮਾਂ ਦੇ ਰੂਪ ਵਿੱਚ ਸਿਫਤ ਸਲਾਹ ਵਾਲਾ ਕਿਤੇ ਜੀਵਨ ਦੇਤਾ ਨਾ, ਤੇ ਸਮਝੋ ਸਾਡੇ ਬੱਚਿਆਂ ਦੇ ਕੋਲ ਵੀ ਸਵੱਛ ਵਾਤਾਵਰਨ ਹੋਵੇਗਾ, ਜਿਹਦੇ ਵਿੱਚ ਚੰਗੀ ਸੋਚ ਬਣੇਗੀ। ਜਦੋਂ ਅਸੀਂ ਇੱਕ ਪਿਤਾ ਦੇ ਰੂਪ ਵਿੱਚ ਭਾਈ ਹਰਦਾਸ ਜੀ ਵਾਂਗ ਡਿਊਟੀ ਨਿਭਾ ਲਈ ਵੀ ਮੇਰਾ ਕੰਮ ਸਿਰਫ ਇਹਨਾਂ ਦੇ ਮੂੰਹਾਂ ਅੰਦਰ ਰਿਜ਼ਕ ਪਾਉਣਾ ਹੀ ਨਹੀਂ ਹੈ, ਮੇਰਾ ਕੰਮ ਮਿਹਨਤ ਕਰਕੇ ਕਮਾ ਕੇ ਪੈਸੇ ਤੇ ਚਾਰ ਛਿੱਲੜ ਲਿਆ ਕੇ ਰੋਟੀ ਪਾਉਣਾ ਹੀ ਨਹੀਂ ਹੈ, ਮੇਰਾ ਕੰਮ ਨਾਲੇ ਪਰਮਾਤਮਾ ਦੇ ਪਿਆਰ ਦੀ ਖੁਰਾਕ ਬਾਣੀ ਨੂੰ ਖੁਦ ਪੜ੍ਹਨਾ ਤੇ ਬੱਚਿਆਂ ਨੂੰ ਵੀ ਆਪਣੇ ਨਾਲ ਲਾਗ ਲਾਉਣੀ, ਮੇਰਾ ਕੰਮ ਇਹ ਵੀ ਹੈ ਤੇ ਸਾਡੇ ਬੱਚਿਆਂ ਨੂੰ ਵੀ ਸਵੱਛ ਵਾਤਾਵਰਨ ਮਿਲੇਗਾ।